ਗਾਇਸ, ਇੱਕ ਹੋਰ ਗੁੱਡੀ ਫੜ ਲਈ ਆ, ਚੈੱਕ ਕਰੋ ਤੁਸੀਂ। ਤੇ ਗਾਇਸ, ਇੱਕ ਹੋਰ ਫੜ ਲਿਆ ਗੁੱਡਾ, ਚੈੱਕ ਕਰੋ ਇੱਥੋਂ ਪੁਲ ਦੇ ਉੱਤੋਂ। ਤੇ ਗਾਇਸ, ਹੁਣ ਇੱਕ ਹੋਰ ਗੁੱਡੀ ਲੁੱਟ ਲਈ ਆ, ਦੋ ਗਈਆਂ, ਵਿਖਾਓ ਇੱਧਰ। ਇੱਕ ਆ ਤੇ ਇੱਕ ਆ, ਦੋ। ਤੇ ਗਾਇਸ, ਚੈੱਕ ਕਰੋ ਪਹਿਲਾਂ ਸਾਡੀ ਤੁਸੀਂ ਮਿਹਨਤ। Hello guys and welcome to my new vlog. ਤੇ ਸਾਰਿਆਂ ਨੂੰ ਪਹਿਲਾਂ ਸਭ ਤੋਂ ਹੈਪੀ ਲੋਹੜੀ। ਤੇ ਕਿਉਂਕਿ ਅੱਜ ਲੋਹੜੀ ਆ, ਪੰਜਾਬ 'ਚ ਤੁਹਾਨੂੰ ਪਤਾ ਹੀ ਆ ਲੋਹੜੀ ਦਾ ਤਿਉਹਾਰ ਕਿੰਨੀ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ ਤੇ ਸਾਰਿਆਂ ਦਾ ਫੇਵਰਟ ਤਿਉਹਾਰ ਹੁੰਦਾ ਵਾ ਇਹ। ਤੇ ਕੱਲ ਮਾਘੀ ਆ, ਅੱਜ ਲੋਹੜੀ ਆ ਤੇ ਸਪੈਸ਼ਲ ਵਲੌਗ ਲੋਹੜੀ ਦੀ ਤਾਂ ਬਣਦਾ ਹੈ ਨਾ, ਕਿਉਂਕਿ ਦਿਨ ਤਿਉਹਾਰ ਦਾ ਜਿਹੜਾ ਵਲੌਗ ਆ ਸਪੈਸ਼ਲ ਹੁੰਦਾ ਆ। ਤੇ ਸਪੈਸ਼ਲ ਵਲੌਗ ਸਪੈਸ਼ਲ ਫੈਮਿਲੀ ਲਈ, ਆਪਣੇ ਲਈ, YouTube ਸਾਰੀ ਫੈਮਿਲੀ ਲਈ। ਤੇ ਅਸੀਂ ਹਾਲੇ ਬਾਹਰ ਆਏ ਇੱਧਰ ਨੂੰ, ਹੁਸਨ ਨੇ ਪਾਉਣਾ ਸੀ ਵਲੌਗ, ਘਰੇ ਨੈਟਵਰਕ ਨਹੀਂ ਆਉਣ ਡਿਆ ਉਹਦੇ। ਤੇ ਇੱਥੇ ਆਏ ਸਕੂਲ ਵਾਲੀ ਸਾਈਡ, ਆਹ ਸਕੂਲ ਸਾਡਾ ਜਿੱਥੇ ਅਸੀਂ ਪੜ੍ਹੇ ਆ, ਚੈੱਕ ਕਰੋ, ਸਰਕਾਰੀ ਸਕੂਲ ਨੇ, ਆਪਾਂ ਸਰਕਾਰੀ ਸਕੂਲਾਂ ਵਾਲੇ ਬੱਚੇ ਹੀ ਆਂਗੇ। ਬਾਕੀ ਹੁਣ ਚੱਲਦੇ ਆ ਘਰੇ, ਘਰੇ ਨਹਾ ਕੇ ਤੇ ਫਰੈਸ਼ ਹੁੰਨੇ ਆ, ਕੱਪੜੇ ਕੁਪੜੇ ਮਤਲਬ ਚੇਂਜ ਕਰਕੇ ਤੇ ਰੈਡੀ ਹੋ ਕੇ ਫਿਰ ਮਿਲਦੇ ਤੁਹਾਨੂੰ। ਆਪਾਂ ਕਿਤੇ ਜਾਂਦੇ ਆ ਜਾਂ ਫਿਰ ਸਪੈਸ਼ਲ ਕੋਈ ਚੈਲੰਜ ਕਰਦੇ, ਕੋਈ ਵਲੌਗ ਬਣਾਉਂਦੇ ਆ, ਤੁਹਾਨੂੰ ਵਲੌਗ ਦੇ ਵਿੱਚ ਪਤਾ ਲੱਗੂ। ਬਣੇ ਰਹੋ ਸਾਡੇ ਵਲੌਗ ਦੇ ਵਿੱਚ ਤੇ ਬਹੁਤ ਇੰਟਰਸਟਿੰਗ ਹੋਊਗਾ ਸਾਰਿਆਂ ਨੂੰ ਵਲੌਗ।
ਮੈਂ ਕਿਹਾ ਆਪਣਾ ਉਹ ਆਪ ਦੁਸ਼ਮਣ ਫੇਰ ਆ ਗਿਆ ਸੀ, ਜਿੱਥੇ ਵੀਡੀਓ ਬਣਾਉਣ ਲੱਗਦਾ ਉਦੋਂ ਆ ਜਾਂਦਾ ਸੀ।
ਕਿਹੜਾ ਆਹੋ ਸਬਜ਼ੀ ਵਾਲਾ ਅੰਕਲ, ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਆ ਨਾ ਉਦੋਂ ਹੀ ਉਹ ਵਿੱਚ ਖੁੰਬਾਂ ਫਲਾਣਾ ਢਮਕਾਣਾ ਗੰਢੇ।
ਆਲੂ ਗੰਢੇ ਕਰਦਾ
ਚਲ ਦੁਸ਼ਮਣ ਨਹੀਂ ਵੈਸੇ ਆ, ਮਜ਼ਾਕ ਕਰਨੇ ਆ, ਪਰ ਇਹ ਆ ਵੀ ਪਤਾ ਨਹੀਂ ਕੀ ਚੱਕਰ, ਜਦੋਂ ਅਸੀਂ ਕੋਈ ਵੀਡੀਓ ਬਣਾਉਣੀ ਹੁੰਦੀ ਉਹ ਵਿੱਚ ਆਵਾਜ਼ ਆ ਪਤਾ ਨਹੀਂ ਕਿੱਧਰਲੇ ਪਾਸਿਓਂ ਆ ਜਾਂਦੇ।
ਕਿਤੇ ਨਾ ਕਿਤੇ।
ਉਦੋਂ ਅਸੀਂ ਉਹ ਜੰਗਲ 'ਚ ਜਾ ਕੇ ਵਲੌਗ ਬਣਾਇਆ ਦੂਰ, ਉਧਰੋਂ ਪਾਣੀ ਇੱਧਰੋਂ ਕਿਤੇ ਉਹਦੀ ਆਵਾਜ਼ ਜਾਣ ਡਈ ਸੀ ਹੁਣ, ਪਤਾ ਨਹੀਂ ਕੀ ਚੱਕਰ। तो गाइस हम आ रहे थे और हमने डोर भी लूट ली और पतंग भी लूट ली।
ਇਹ ਦੇਖੋ ਗਾਇਸ,
एक हुसनप्रीत भी है। तो अब घर चलते हैं घर।
ਆਹ ਇੱਥੇ ਆਉਂਦੀ
ਤਾਂ ਗਾਇਸ ਹੁਣ ਇੱਥੇ ਲੰਗਰ ਲੱਗਾ ਸਾਡੇ, ਇੱਥੇ ਲੰਗਰ ਛਕਦੇ ਆ, ਪਕੌੜਿਆਂ ਦਾ ਚੱਲਣ ਦਾ ਲੰਗਰ, ਲੰਗਰ ਪੂਰਾ ਛਕ ਕੇ ਫਿਰ ਤੁਹਾਨੂੰ ਮਿਲਦੇ ਆ। ਬਹਿ ਜਾਈਏ ਪਹਿਲਾਂ ਪੰਗਤ 'ਚ। ਗਾਇਸ ਹੁਣ ਛਕਦੇ ਆ ਪਕੌੜੇ, ਆ ਚੈੱਕ ਕਰੋ ਤੁਸੀਂ, ਇੱਧਰ ਵੀ ਡਾਇਆ ਆ।
ਉਹ ਪਾਤਾ ਹੀ ਤੈਨੂੰ ਲਿਫਾਫੇ 'ਚ।
ਗਾਇਸ ਹੁਣ ਅਸੀਂ ਕੋਠੇ ਤੇ ਆ, ਗੁੱਡੀ ਡਾਉਣ ਦਾ ਡੈਡੀ ਹਣੀ ਤੇ ਸਾਰੇ ਗੁੱਡੇ ਗਾਡੇ ਲੁੱਟ ਕੇ ਲਿਆਂਦੇ ਅਸੀਂ, ਆ ਵੇਖੋ। ਤੇ ਹੁਣ ਅਸੀਂ ਚੱਲਦੇ ਆ ਪੁਲ ਵਾਲੇ ਸਾਈਡ, ਉਧਰ ਨੂੰ ਹਵਾ ਵਾ ਤੇ ਉਧਰ ਹੋਰ ਗੁੱਡੇ ਲੁੱਟਾਂਗੇ। ਵੇਖਾਂਗੇ ਵੀ ਅੱਜ ਕਿੰਨੇ ਗੁੱਡੇ ਲੁੱਟਦੇ ਆ ਅਸੀਂ। ਇਹ ਚੈਲੰਜ ਆ ਸਾਡਾ, ਇੱਕ ਹਿਸਾਬ ਚੈਲੰਜ ਲਾ ਲਓ ਤੁਸੀਂ, ਜ਼ਿਆਦਾ ਤੋਂ ਜ਼ਿਆਦਾ ਕਿੰਨੇ ਲੁੱਟ ਸਕਦੇ ਆ। ਤੁਸੀਂ ਕਮੈਂਟ ਕਰੋ ਵੀਡੀਓ ਵੇਖਣ ਤੋਂ ਪਹਿਲਾਂ ਹੀ ਵੀ ਕਿੰਨੇ ਲੁੱਟੇ ਹੋਣਗੇ, ਬਾਅਦ 'ਚ ਤੁਸੀਂ ਐਂਡ ਤੇ ਵੇਖਾਂਗੇ ਕਿੰਨੇ ਲੁੱਟਦੇ ਆ, ਲੁੱਟੇ ਜਾਂਦੇ ਆ ਜਾਂ ਨਹੀਂ ਲੁੱਟੇ ਜਾਂਦੇ ਉਹ ਬਾਅਦ 'ਚ ਵੇਖਾਂਗੇ। ਚੱਲਦੇ ਹਾਂ ਹੁਣ ਪੁਲ ਵਾਲੀ ਸਾਈਡ, ਹਵਾ ਆਉਣੋਂ ਆ, ਚੈੱਕ ਕਰੋ ਹਵਾ ਸਾਰੀ ਆਉਣ ਨੂੰ ਤੇ ਗੁੱਡੇ ਵੇਨੇ ਕਿੰਨੇ ਕੁ ਆਉਂਦੇ ਸਾਡੇ ਕੋਲ। ਮੈਂ, ਵੀਰ ਤੇ ਹੁਸਨ ਤਿੰਨੇ ਜਣੇ ਜਾਵਾਂਗੇ ਤੇ ਵੇਖਾਂਗੇ ਟੋਟਲ ਕਿੰਨੇ ਗੁੱਡੇ ਲੁੱਟਦੇ ਅਸੀਂ। ਤਾਂ ਗਾਇਸ ਹੁਣ ਇੱਧਰਲੇ ਪਾਸੇ ਵੜ ਗਏ ਆ ਲੈ ਕੇ। ਹਾਂ ਕੀ ਬਣਿਆ? ਚੱਲ ਛੱਡ, ਹੋਰ ਕਿਤੇ ਵੇਖਨੇ ਆ ਹੁਣ, ਅੱਗੇ ਵੇਖਨੇ ਆ ਕਿੱਧਰ ਚੱਲਦੇ ਆ। ਨਹੀਂ ਨਹੀਂ ਖੋਹਣੀ ਨਹੀਂ, ਜਿਹੜੀ ਆਪਣੇ ਹੱਥ 'ਚ ਆ ਗਈ ਉਹ ਆਪਾਂ ਲੁੱਟਣੀ, ਠੀਕ ਆ। ਵੱਖਰੀ ਨਹੀਂ ਆ ਵੀ ਕਿਸੇ ਜਵਾਕ ਦੀ ਖੋਲਾਂਗੇ, ਉਹ ਨਹੀਂ ਚੀਜ਼ ਆਪਣੇ ਕੋਲ ਹੈਗੀ। ਆਹ ਸੋ ਖੋਹਣੀ ਦੇ। ਹੁਣ ਅੱਗੇ ਜਾਂਦੇ ਆ, ਅੱਗੇ ਵੇਖਨੇ ਕਿਤੇ।
ਆਏ ਹੁਣ ਆਪਾਂ ਅੱਗੇ ਇਹਨਾਂ ਪੱਗਾਂ ਲੁੱਟਦੇ, ਉਹਨਾਂ ਨੂੰ ਪਿੱਛੋਂ ਲੁੱਟਣ ਦੋ। ਤੇ ਗਾਇਸ ਚੈੱਕ ਕਰੋ ਹੁਣ ਇੱਕ ਗੁੱਡਾ ਬਹੁਤ ਮੁਸ਼ੱਕਤ ਦੇ ਨਾਲ ਘਰੋਂ ਆ ਕੇ ਫੜ ਲਿਆ, ਘਰੋਂ ਆ ਕੇ ਇੱਕ ਗੁੱਡਾ ਲੁੱਟ ਲਿਆ। ਮੈਂ ਕਿਹਾ
ਉਹ ਆਂਟੀ ਜੀ ਮਨਾਉਂਦੀ ਇਹ ਤੇ ਗੁੱਡਿਆਂ ਦੀ ਦੁਕਾਨ ਲੱਗੀ ਆ।
ਹਾਂ
ਮੇਰੀ ਗੱਲ ਸੁਣ ਓਏ, ਗੱਲ ਸੁਣ ਇੱਧਰ ਆ, ਦੋ ਕੋਠੇ ਤੇ ਪੈਣ ਦੀ ਆ।
ਉਹ ਨਹੀਂ ਆਇਓ, ਬਾਹਰੋਂ ਆ ਰਹੇ ਯਾਰ ਕਿਸੇ ਦੇ ਘਰੋਂ ਨੇ।
ਆਇਆ ਬਾਹਰੋਂ ਫੜਦੇ ਕਿਸੇ ਨੇ ਘਰ ਨਹੀਂ ਆ।
ਹੁਣ ਅੱਗੇ ਚੱਲਦੇ ਆਂ ਗਾਇਸ। ਹੁਣ ਆ ਗਏ ਅਸੀਂ ਪੁਲ ਤੇ। ਚੈੱਕ ਕਰੋ ਤੁਸੀਂ ਪਹਿਲਾਂ ਪਾਣੀ ਦੀ ਸਪੀਡ ਤੇ ਰਫ਼ਤਾਰ, ਤੇ ਠੰਡਾ ਕਿੰਨਾ ਹੋਊਗਾ ਇਹ ਸੋਚੋ ਤੁਸੀਂ। ਜ਼ਿਆਦਾ ਮੈਂ ਨਾ ਚਿੱਲ ਹੋਇਆ ਆ ਕੰਮ ਤੇ ਪੂਰਾ। ਤੇ ਗਾਇਸ ਹੁਣ ਇੱਕ ਹੋਰ ਗੁੱਡੀ ਲੁੱਟ ਲਈ ਆ, ਦੋ ਗਈਆਂ, ਵਿਖਾਓ ਇੱਧਰ।
ਇੱਕ ਆ।
ਇੱਕ ਆ ਤੇ ਇੱਕ ਆ, ਦੋ ਹੋ ਗਈਆਂ ਸਾਡੇ ਕੋਲ।
ਉੜਦੇ ਉੜਦੇ ਪਾਟ ਵੀ ਜਾਂਦੀਆਂ ਹੁੰਦੀਆਂ ਫੇਰ ਤਾਂ।
ਤੇ ਆ ਉੱਤੇ ਚੜ੍ਹ ਕੇ ਲੁੱਟੀ ਆ, ਕੰਧ ਦੇ ਉੱਤੇ ਚੜ੍ਹ ਕੇ ਗੁੱਡੀ ਫੜੀ।
ਤੇਰੀ ਟੇਪਾਂ ਲਈ ਆ, ਮੈਂ ਤੁਹਾਡੇ ਕੋਲ ਲੈ ਲਵਾਂਗਾ ਜਗ੍ਹਾ।
ਹਾਂ ਕੋਈ ਨਹੀਂ। ਤੇ ਹੁਣ ਵੇਖਦੇ ਆ ਹੋਰ ਕੋਈ ਆਉਂਦੀ ਕਿਹੜੀ ਆਉਂਦੀ ਆ ਤੇ ਕਿਹੜੀ ਨਹੀਂ ਆਉਂਦੀ।
ਤੂੰ ਬਸ ਲੁੱਟਣ ਤੇ ਰਹਿ।
ਉਹ ਆ ਵੀ ਜਾਣੀ ਹੁਣ।
ਆ ਗਿਆ ਈ ਓਏ, ਆ ਗਿਆ ਈ ਗੁੱਡਾ ਹੋਵੇ ਪੀਸੀ ਤੇ।
ਪੇਚਾ ਪੈ ਗਿਆ ਗਾਇਸ ਆ ਗੁੱਡੇ ਦਾ। ਗਿਆ ਜੀ?
ਇਹ ਕਿੱਥੇ ਗਿਆ?
ਨਹੀਂ ਗਿਆ ਜੇ, ਹਜੇ ਨਹੀਂ ਗਿਆ, ਸਾਨੂੰ ਲੱਗਾ ਨਹੀਂ ਗਿਆ।
ਇੱਧਰ ਇਹ ਕੱਪੜੇ
ਅਸਲ ਦੇ ਵਿੱਚ ਪੇਚਾ ਪਿਆ ਹੀ ਛੱਪੜ 'ਚ ਹੀ ਜਾਣਾ ਮੈਨੂੰ ਲੱਗਦਾ ਗਿਆ। ਤੇ ਆਹ ਵੇਖੋ ਤੁਸੀਂ ਥੱਲੇ ਛੱਪੜ ਆ।
ਥੱਲੇ ਡਾਈ ਮਾਰ ਕੇ ਆਊਗਾ ਤੇ ਗੁੱਡੇ।
ਦੇਖਿਆ ਗੁੱਡੀਆਂ ਫੜਨ ਦੇ ਤਰੀਕੇ ਟਰੰਦੇ ਕੇ ਲੋਟ ਕਰਨਾ ਵਾ, ਮਜ਼ਾ ਬੜਾ ਆਉਂਦਾ ਗੁਰੂਆ, ਬਚਪਨ ਦੀਆਂ ਯਾਦਾਂ ਤਾਜ਼ਾ ਹੋ ਗਈਆਂ,
ਹਾਂ ਤੇ ਗਾਇਸ ਹੁਣ ਇੱਧਰ ਆਏ ਅਸੀਂ, ਇੱਕ ਆ ਹੋਰ ਵੀਰ ਨੇ ਫੜ ਲਿਆ ਗੁੱਡਾ, ਲੁੱਟ ਲਿਆ। ਤੇ ਇੱਕ ਉਹ ਦੋ, ਇੱਕ ਮੈਂ ਉਹ ਗੁਲਾਬੀ ਮੈਂ ਲੁੱਟਿਆ ਸੀ।
ਬਚਪਨ ਦੀਆਂ ਯਾਦਾਂ ਤਾਜ਼ਾ ਕਰ ਲਈਆਂ ਅੱਜ ਅਸੀਂ।
ਆ ਵੀ ਵੀਰ ਆਪਣੇ ਨਾਲ ਆਪਣੇ ਗੁੱਡੀਆਂ ਲੁੱਟਣ ਦਾ।
ਵੀਰ ਪੈਰਾਂ 'ਚ ਡੀ
ਯਾਦਾਂ ਹੀ ਤਾਜ਼ੀਆਂ
ਯਾਦਾਂ ਹੀ ਆ ਕਿ ਹੁਣ ਵੀਰ ਹੁਣ ਸਹੀ ਗੱਲ ਆ, ਨਿੱਕੇ ਹੁੰਦੇ ਉਦੋਂ ਕਰਦੇ ਨੇ।
ਹੁਣ ਟੈਨਸ਼ਨ ਆਣਾ ਨਾ।
ਇਹਨੂੰ ਮੈਂ ਦੱਸਣ ਡਿਆ, ਮੈਂ ਜਦੋਂ ਗੁੱਡੀ ਚਲ ਗਈ ਮਗਰ ਜਾਣ ਨਹੀਂ ਸੀ ਦੇਣੀ ਉਹ ਗੁੱਡੀ, ਮਗਰੇ ਤੁਰ ਪੈਣਾ ਸੀ।
ਆਹ
ਮੰਨ ਲਓ ਗੁੱਡੀ ਜ਼ਿਆਦਾ ਦੂਰ ਚਲ ਗਈ ਤੇ ਮੈਂ ਕਿਹਾ ਚੱਲ ਬੜੀ ਇੱਥੇ ਬਣਦੀ ਮੁੰਡੇ ਆਪਣੇ ਇੱਥੇ, ਮੈਂ ਗਿਆ ਹੀ ਨਹੀਂ ਪਿੱਛੇ।
ਆਹ ਨਹੀਂ ਹੁਣ ਡੋਰ ਹੈ ਬੜੀ ਸੀ ਆ ਗੁੱਡੇ ਮਗਰ ਵੀ ਆ ਜਿਹੜੀ ਤੇ ਆ ਵੀਰ ਦੱਸਣ ਡਿਆ ਵੀ ਨਿੱਕੇ ਹੁੰਦੇ ਕਿੱਦਾਂ ਵੱਲੋਂ ਲੁੱਟਦੇ ਹੁੰਦੇ। ਹਾਂ ਕੋਈ ਨਹੀਂ, ਹੁਣ ਹੋਰ ਬਣਾਉਣੇ ਵਾਲਾ ਡੋਰ ਇਕੱਠੀ ਕਰ ਲਈ ਸਾਰੀ।
ਲਓ ਜੀ
ਗਾਇਸ ਇੱਕ ਹੋਰ ਗੁੱਡੀ ਫੜ ਲਈ ਆ, ਚੈੱਕ ਕਰੋ ਤੁਸੀਂ। ਹੁਣ ਹੋਰ ਕੋਈ ਵੇਹਨੇ ਆ, ਲੱਗਦਾ ਹੋਵੇ ਫੜੀ ਗਏ ਨੇ ਕਿ ਨਹੀਂ ਫੜੀ। ਆਹ ਉਧਰ ਚੈੱਕ ਕਰੋ ਤੁਸੀਂ। ਉਹ ਆ ਵੇ ਹੋਏ, ਹੁਣ ਲੁੱਟ ਲਈ ਇੱਕ ਹੋਰ। ਹੁਣ ਹੋਰ ਵੇਹਨੇ ਕੋਈ ਆਉਂਦੀ ਤੇ ਉਹ ਵੀ ਲੁੱਟਦੇ ਆ। ਹੁਣ ਵੇਹਨੇ ਆ ਗੁੱਡਾ ਲੁੱਟਿਆ ਜਾਂਦਾ ਕਿ ਨਹੀਂ। ਇੱਧਰ ਨੂੰ ਆ, ਇੱਧਰ ਨੂੰ ਆਊ, ਇੱਧਰ ਨੂੰ। ਡੋਰ ਵੜੀ ਉਹਦੇ ਮਗਰ।
ਆਈ ਡੋਰ, ਆਈ ਡੋਰ,
ਹਾਵੇ ਡੋਰ ਪੈਣ ਡਈ।
ਆਈ ਡੋਰ, ਆਈ ਡੋਰ, ਆਈ ਡੋਰ।
ਡੋਰ ਅਗਲੇ ਪਾਸੇ ਉਹਦੀ, ਅਗਲੇ ਪਾਸੇ ਜਾਂਦੇ ਹੁਣ ਆਪਾਂ, ਠੀਕ ਆ।
ਓਏ।
ਡੋਰ ਇੱਥੇ ਕਿ ਪੈਣ ਡਈ ਇਹਦੀ। ਗਾਇਸ, ਇੱਕ ਵੀਰ ਨੇ ਹੋਰ ਪਰੀ ਜੀ ਜਾਂਦੀ, ਉਹ ਲੁੱਟ ਲਈ ਆ। ਹਵਾ ਚੈੱਕ ਕਰੋ, ਆਉਣ ਡਿਆ, ਵਿਖਾਵਾਂ ਤੁਹਾਨੂੰ ਇੱਥੋਂ। ਆਹ ਵੇਖੋ ਕਿੱਡਾ ਗੁੱਡਾ ਫੜੀ ਲਿਆਉਂਦਾ। ਇਹ ਸਾਡੇ ਬੰਦੇ ਇਦਾਂ ਹੀ, ਅਸੀਂ ਗੁੱਡੀਆਂ ਇੱਧਰ ਲੁੱਟਣ ਆਏ ਆ ਤਾਂ ਲੁੱਟ ਕੇ ਜਾਣੀਆਂ, ਭਾਵੇਂ ਅਸੀਂ 10 ਹੀ ਲੁੱਟ ਕੇ ਜਾਈਏ, ਭਾਵੇਂ 4 ਹੀ ਲੁੱਟੀਆਂ ਹੋਣਾ, ਗੁੱਡੀਆਂ ਲੁੱਟਣ ਆਏ ਨਾ, ਲੁੱਟਾਂਗੇ ਜ਼ਰੂਰ। ਹੁਣ ਵੇਖਣੀ ਹੋਰ ਕਿਹੜਾ ਕਿਹੜਾ ਕੋਈ ਆਉਂਦਾ ਇੱਧਰ ਨੂੰ। ਗਾਇਸ, ਚੈੱਕ ਕਰੋ ਤੁਸੀਂ ਗੁੱਡਾ
ਸਾਣਾ ਸਾਣ ਹੀ ਰਲਦੇ, ਭੱਜ ਕੇ ਫੜਿਆ, ਭੱਜ ਕੇ।
ਬੜੀ ਕਿੱਥੋਂ ਫੜਿਆ ਏ?
ਓ ਅਗਲੀ ਪੈਲੀ ਚੋਂ।
ਅੱਛਾ, ਆਹ ਜਿੱਧਰ ਗੱਡੀ ਜੀ ਆਉਂਦੀ ਉਧਰੋਂ। ਕੋਈ ਨਹੀਂ ਗਾਇਸ, ਹੁਣ ਅੱਗੇ ਜਾਂਦੇ, ਇੱਧਰੋਂ ਮੈਨੇ ਕੋਈ ਆਉਂਦਾ। ਹੋ ਸੁਣਾ ਓਏ, ਆਹ ਗੁੱਡੀ ਗਈ ਓ।
ਫੜ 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 ਆਉਂਦਾ, ਹਾਲ ਫੜਾ ਨੂੰ ਹੈ ਲੰਘ।
ਚਲੋ ਠੀਕ ਆ, ਉਧਰ ਦੀ ਆ ਕੇ ਉਹ ਤੁਹਾਨੂੰ ਫੜਾਉਂਦੇ ਗੁੱਡਾ, ਪਾੜ ਨਾ ਜਾਵੇ, ਕਾਫੀ ਵੱਡੀ ਆ ਇਹ। ਗਾਇਸ, ਹੁਣ ਇੱਧਰ ਗਏ ਆ ਮੁੰਡੇ ਗੁੱਡੀ ਲੁੱਟਣ ਅੱਗੇ। ਆਹ ਨਾ ਗੁੱਡਾ ਇੱਕ ਡਿੱਗਾ ਵਾ, ਮਤਲਬ ਹੱਥ ਆਉਂਦਾ ਆਉਂਦਾ ਰਹਿ ਗਿਆ, ਤੇ ਉਹ ਜੇ ਹੁਣ ਹੱਥ ਆ ਗਿਆ ਤਾਂ ਉਹ ਵੇਖਣਾ ਮਤਲਬ ਹੱਥ ਆਉਂਦਾ ਕਿ ਨਹੀਂ ਆਉਂਦਾ ਸਾਡੇ। ਤੇ ਵੈਸੇ ਇੰਨੀਆਂ ਗੁੱਡੀਆਂ ਹੁਣ ਵਧਣ ਜੇ ਨਹੀਂ ਡਈਆਂ, ਲੱਗਦਾ ਰੋਟੀ ਰਾਟੀ ਖਾਣ ਉਤਰ ਗਏ ਸਾਰੇ ਜਣੇ। ਬਾਕੀ ਵੇਖਨੇ, ਚਲੋ ਆ ਲੈਂਦੋ। ਦੂਜੇ ਪਾਸੋਂ ਵਿਖਾਉਣਾ ਤੁਹਾਨੂੰ ਮੈਂ। ਆਹ ਜੇ ਆਹ ਲੁੱਟ ਲਿਆਂਦਾ ਉਹਨੇ, ਆਹ ਵੇਖੋ। ਗਾਇਸ, ਨੁਕਸਾਨ ਹੋ ਗਿਆ, ਇੱਕ ਗੁੱਡਾ ਹੱਥ ਚ ਆਉਂਦਾ ਆਉਂਦਾ ਅੱਧ ਚ ਡਿੱਗ ਗਿਆ ਸਿੱਧਾ ਨਹਿਰ ਚ ਜਾ ਕੇ। ਉਹ ਵੇਖੋ, ਵੈਸੇ ਇਹਨੂੰ ਫੜ ਸਕਦੇ ਆ, ਸੁੱਕ ਸਕਦਾ ਗੁੱਡਾ, ਪਰ ਵਿੱਚੋਂ ਫੜਿਆ ਨਹੀਂ ਜਾਣਾ ਉਹ। ਚਲੋ ਕੋਈ ਨਹੀਂ, ਹੋਰ ਕੋਈ ਆ ਜਾਊਗਾ। ਅਸਲ 'ਚ ਇੰਨਾ ਵਧਿਆ ਨਹੀਂ ਨਾ, ਤਾਂ ਕਰਕੇ ਇੱਥੇ ਡਿੱਗ ਗਿਆ। ਉਹ ਵੇਖੋ, ਇੱਕ ਮਿੰਟ, ਆਹ ਡੋਰ ਕਾਹਦੀ ਕਿਹਦੀ ਪੈਣ ਡਈ ਇੱਥੇ? ਆਹ ਡੋਰ ਕਿਹੜੇ ਗੁੱਡੇ ਦੀ ਪੈਣ ਡਈ ਇੱਥੇ? ਆਹ ਚੈੱਕ ਕਰੋ, ਡੋਰ ਪੈਂਦੀ ਵਿੱਚ। ਚਲੋ ਕਿਸੇ ਦੀ ਹੋਊਗੀ, ਆਪਾਂ ਗਾਣਾ। ਤੇ ਇੱਕ ਹੋਰ ਗੁੱਡਾ ਲੁੱਟ ਲਿਆ। ਆਹ ਵੇਖੋ, ਉਸਨੇ ਰੱਖਿਆ ਕਿੱਥੇ ਆ? ਪਾੜ ਕੇ ਦਿੱਤਾ। ਉਹ ਡੋਰ ਕਿੱਥੇ ਈ?
ਡੋਰ ਰਹਿਣ ਦੇ ਯਾਰ।
ਉਹ ਡੋਰ ਨਹੀਂ ਫੜੀ ਇਹਨੇ। ਡੋਰ ਵਲੇਟ ਤੂੰ ਡੋਰ ਡਾਉਣੇ ਕਰਨਾ ਹੀ ਓਏ।
ਡੋਰ ਯਾਰ, ਉਹ ਗੁੰਝਲ ਗੰਜਲ ਜੀ ਪੈਂਦੀ।
ਆਇਓ
ਆਵੇ ਡੋਰ।
ਇੱਧਰ ਹੀ ਡੋਰ ਵਲੇਟ ਸਾਰੀ ਡੋਰ ਯਾਰ। ਤੇ ਗਾਇਸ, ਇੱਕ ਹੋਰ ਗੁੱਡਾ ਲੁੱਟ ਲਿਆ, ਚੈੱਕ ਕਰੋ। ਤੇ ਹੁਣ ਵੇਖੋ, ਗੁੱਡੀ ਲੁੱਟ ਲਈ ਆ ਇੱਕ ਹੋਰ, ਕੱਢ ਲਈ ਬਾਹਰ ਆਪਾਂ ਨਹਿਰ ਦੇ ਵਿੱਚੋਂ। ਨਹਿਰ ਚੋਂ ਕਾਂਢੀ ਪਾ ਕੇ ਖਿੱਚੀ ਬਾਹਰ ਆ ਜਿਹੜੀ ਗੁੱਡੀ। ਸੁੱਕ ਲੈਣ ਤੋਂ ਫੇਰ ਆਪਾਂ ਦੂਜੇ ਗੁੱਡਿਆਂ 'ਚ ਇਹਨੂੰ ਮਿਕਸ ਕਰਾਂਗੇ ਯਾਰ, ਲਾਵਾਂਗੇ ਮਤਲਬ। ਹੁਣ ਵੇਖਨੇ ਹੋਰ ਕੋਈ ਗੁੱਡਾ, ਉਹ ਲੁੱਟਦੇ ਆ। ਗਾਇਸ, ਇੱਕ ਹੋਰ ਫੜ ਲਈ ਧੇਲੀ ਵਾਲੀ ਗੁੱਡੀ।
ਚੱਲ ਕੰਮ ਤੇ ਆਊਗੀ ਡਾਊਨ ਡਾਊਨ ਦੇ।
ਗਿੱਲੀ ਤਾਂ ਨਹੀਂ ਆ?
ਬਚ ਗਈ ਗੱਲੀ।
ਕੋਈ ਨਹੀਂ, ਇੱਕ ਆਹ ਫੜ ਲਈ, ਹੋਰ ਵੇਖਨੇ ਕੋਈ।
ਕਿੱਥੇ ਗਿਆ ਦੂਜਾ?
ਆ ਉਹਨੂੰ ਖਿਲਾ ਰਿਹਾ ਉੱਥੇ। ਆਉਂਦਾ ਨਹੀਂ ਯਾਰ ਬਾਊ।
ਓਕੇ ਓਕੇ ਵੀਰ ਜੀ।
ਕਿੰਨੀਆਂ ਲੁੱਟ ਲੀਆਂ?
ਲੁੱਟ ਲਈਆਂ ਵਾਵਾ, ਤਿੰਨ ਇੱਥੋਂ ਲੁੱਟੀਆਂ, ਬਾਕੀ ਪਈਆਂ ਉੱਥੇ।
ਬਾਕੀ ਉੱਥੇ ਰੱਖੀਆਂ ਸਾਡੀਆਂ, ਬਾਕੀ ਆਹ ਬੰਦੇ ਕੋਲ ਆ।
ਤਿੰਨ ਲੁੱਟੀਆਂ ਨੇ।
ਹਾਂ, ਹੁਣ ਆ ਵੀ ਉਹਨੂੰ ਕਰਾਉਨੇ ਜਮਾ ਦੂਜੇ ਕੋਲ, ਹੋਰ ਵੇਖਨੇ ਕੋਈ। ਉਹ ਆ ਗਿਆ ਜੀ।
ਗਾਇਸ, ਨਹਿਰ ਬੜਾ ਕੰਮ ਖਰਾਬ ਕਰਨ ਡਈ। ਉਹ ਵੇਖੋ ਇੱਕ ਗੁੱਡਾ, ਉਹ ਆਉਣਾ ਸੀ ਸਾਡੇ ਹੱਥ 'ਚ। ਆ ਵੀਰ ਆਪਣਾ ਇਹ ਵੀ ਗੁੱਡ ਲੁੱਟਣ ਆਇਆ। ਤੇ ਨਹਿਰ ਬੜਾ ਕੰਮ ਖਰਾਬ ਕਰਨ ਡਈ ਨਾ ਵੀਰ। ਨਹਿਰ ਨਾ ਹੋਵੇ ਵਿੱਚ ਤੇ ਜਾਂ ਨਹਿਰ ਸੁੱਕੀ ਹੋਵੇ ਫਿਰ ਬੰਦਾ ਫੜ ਲੈਂਦਾ। ਨਹਿਰ 'ਚ ਬੜੇ ਗੁੱਡੇ ਡਿੱਗਣ ਡੇ। ਘੱਟੋ ਘੱਟ ਨਹੀਂ ਤੇ 8-9 ਗੁੱਡੇ ਸਾਡੇ ਜਿਹੜੇ ਨਹਿਰ 'ਚ ਡਿੱਪੇ ਜਿਹੜੇ ਅਸੀਂ ਫੜਨੇ ਸੀ ਅੱਗੇ। ਚਲੋ ਕੋਈ ਨਹੀਂ, ਹੁਣ ਕੀ ਕਰ ਸਕਦੇ ਆ, ਹੋਰ ਕੋਈ ਵੇਖਨੇ ਹੁਣ। ਤੇ ਗਾਇਸ, ਇੱਕ ਹੋਰ ਫੜ ਲਿਆ ਗੁੱਡਾ, ਚੈੱਕ ਕਰੋ ਇੱਥੋਂ ਪੁਲ ਦੇ ਉੱਤੋਂ। ਮਜ਼ਾ ਬਹੁਤ ਜ਼ਿਆਦਾ ਆਉਣ ਡਿਆ ਹੁਣ। ਹੁਣ ਵੇਖਨੇ ਹੋਰ ਕੋਈ ਭਲਾ ਆਉਂਦਾ ਕਿ ਨਹੀਂ। ਆਹ ਵੀਰ ਨੇ ਇੱਕ ਹੋਰ ਫੜ ਲਈ, ਆਹ ਦੇਖੋ ਪਰੀ, ਆਹ ਲਿਆਉਣ ਡਿਆ। ਓਏ, ਹੁਣ ਨੀ ਥੱਲੇ ਚੱਲਦੇ ਆ। ਤਾਂ ਗਾਇਸ, ਹੁਣ ਪੁਲ ਵਾਲੇ ਪਾਸੋਂ ਇੱਧਰ ਨੂੰ ਆ ਗਏ ਅਸੀਂ। ਹੁਣ ਵੇਖਨੇ ਆ ਜਿਹੜਾ ਜਿਹੜਾ ਗੁੱਡਾ ਆਈ ਗਿਆ ਹੱਥ ਫੜੀ ਜਾਵਾਂਗੇ। ਹੁਣ ਘਰ ਨੂੰ ਚੱਲਦੇ ਆ ਹੌਲੀ ਹੌਲੀ ਕਰਕੇ। ਤੁਹਾਨੂੰ ਵਿਖਾਉਂਦੇ ਆ ਬਾਈ ਕਿੰਨੀ ਦਿਹਾੜੀ ਪਈ ਸਾਡੀ। ਉਹਦੇ ਨਾਲ ਹੋਰ ਲੁੱਟਣੇ ਅਸੀਂ ਗੁੱਡੇ, ਚਿੰਤਾ ਨਾ ਕਰੋ, ਅਸੀਂ ਹੋਰ ਲੁੱਟਾਂਗੇ। ਤਾਂ ਗਾਇਸ, ਹੁਣ ਜਾਣ ਡਿਆ ਘਰ ਨੂੰ। ਹੁਣ ਘਰੇ ਜਾ ਕੇ ਦਿਖਾਉਂਦੇ ਤੁਹਾਨੂੰ ਕੀ ਕੁਛ ਅਸੀਂ ਵੱਟਿਆ ਅੱਜ ਦੀ ਦਿਹਾੜੀ 'ਚ, ਕੀ ਕੁਛ ਅਸੀਂ ਕਮਾਇਆ।
ਕਮਾਇਆ ਕੀ ਕਿਉਂ ਕਮਾਇਆ ਅੱਜ?
ਜ਼ੋਰ ਬੜਾ ਲੱਗਾ ਗੁੱਡੀ ਨਾਲ ਤੇ ਬੜੀ ਲੱਗੀ, ਪਾਣੀ ਪੀਏ ਜਾ ਕੇ ਕਰੀ ਘਰੇ, ਫੇਰ ਤੁਹਾਨੂੰ ਮਿਲਦੇ ਆ ਬਾਅਦ 'ਚ। ਤਾਂ ਗਾਇਸ, ਹੁਣ ਮਹੱਲੇ 'ਚ ਪਹੁੰਚ ਚੁੱਕੇ ਆ। ਚੈੱਕ ਕਰੋ, ਸਾਡਾ ਮਹੱਲਾ ਆ ਗਿਆ। ਸਾਨੂੰ ਇੱਥੇ ਕਣ ਕੇ ਹੋਰ ਸ਼ਰਮ ਜਿਹੀ ਆਉਣ ਲੱਗੀ ਥੋੜੀ, ਉਧਰ ਤਾਂ ਨਹੀਂ ਆਈ ਹੋਈ, ਪਰ ਚੈਲੰਜ ਹੀ ਕਰਨਾ ਸੀ। ਚੈਲੰਜ ਕਾਹਦਾ, ਮਜ਼ਾ ਜਿਹਾ ਲੈਣਾ ਸੀ ਲੋਹੜੀ ਵਾਲਾ ਦਿਨ ਦਾ। ਤਾਂ ਲਿਆ ਆਪਾਂ ਹੁਣ ਚੱਲਦੇ ਆ ਘਰੇ, ਵੇਖਦੇ ਆ ਕੀ ਹਿਸਾਬ ਕਿਤਾਬ ਆ। ਚਲੋ ਘਰ ਆ ਗਿਆ ਆਪਣਾ। ਤਾਂ ਗਾਇਸ, ਆਹ ਚੈੱਕ ਕਰੋ, ਡੋਰ ਆਈ ਜਿਹੜੀ ਮਗਰ ਗਿੱਛਾਂ ਕੀਤੀਆਂ ਸਾਰੀਆਂ, ਇਹ ਗੁੱਡਿਆਂ ਦੇ ਮਗਰ ਹੀ ਆਈ ਸਾਰੀਆਂ ਦੇ। ਅੱਧੀ ਤਾਂ ਅਸੀਂ ਸੁੱਟ ਹੀ ਦਿੱਤੀ ਉੱਥੇ ਹੀ, ਕਿਉਂ ਵੀ ਕਾਹਲੀ ਜ਼ਿਆਦਾ ਸੀ, ਤੇ ਅੱਧੀ ਜਿਹੜੀ ਥੋੜੀ ਡੋਰ ਉਹ ਸੁੱਟਤੀ, ਜਿਹੜੀ ਜ਼ਿਆਦਾ ਸੀ ਉਹ ਲਪੇਟ ਕੇ ਲੈ ਜਾਂਦੇ ਆ। ਹੁਣ ਇਹਦਾ ਪਿੰਨਾ ਕਰਾਂਗੇ, ਪਿੰਨਾ ਜਾਂ ਪਿੰਨੀ ਜੋ ਵੀ ਹੋਊਗਾ। ਤਾਂ ਗਾਇਸ, ਹੁਣ ਆ ਗਏ ਆ ਘਰੇ ਤੇ ਹੁਣ ਤੁਹਾਨੂੰ ਵਿਖਾਉਂਦੇ ਆ ਅਸੀਂ ਕਿਹੜੀ ਕਿਹੜੀ ਗੁੱਡੀ ਲੁੱਟੀ ਤੇ ਮਤਲਬ ਕਿੰਨੇ ਕਿੰਨੇ ਪੈਸਿਆਂ ਦੀ ਲੁੱਟੀ, ਵੀ ਜੇ ਆਪਾਂ ਬਾਜ਼ਾਰ 'ਚ ਲਈਏ ਤੇ ਕਿੰਨੇ ਦੀਆਂ ਆਉਣਗੀਆਂ ਉਹ, ਤੇ ਬਾਕੀ ਤੁਸੀਂ ਲੈਂਦੇ ਜੇ ਤੁਹਾਨੂੰ ਕਿੰਨੇ ਦੀਆਂ ਪੈਣਗੀਆਂ, ਉਹ ਚੀਜ਼ ਆਪਾਂ ਵੇਖਣੀ ਆ ਵੀ ਇੰਨੀ ਹੁਣ ਮਿਹਨਤ ਕੀਤੀ ਭੱਜ ਨੱਸ ਕਰਕੇ ਤੇ ਆਪਾਂ ਕੀ ਕੁਛ ਕਮਾਇਆ ਅੱਜ ਦੇ ਦਿਨ 'ਚ। ਚੱਲ ਆਪਾਂ ਵੇਚਣੀਆਂ ਤਾਂ ਨਹੀਂ ਆ, ਪਰ ਆਪਾਂ ਤੁਹਾਨੂੰ ਇੱਕ ਦਿਖਾਉਣ ਦਾ ਕਰਕੇ ਇਹ ਚੈਲੰਜ ਕੀਤਾ, ਇਹ ਵੀਡੀਓ ਬਣਾਈ ਆ। ਤੇ ਹੁਣ ਤੁਸੀਂ ਪਹਿਲਾਂ ਲੋਹੜੀ ਦੀਆਂ ਰੌਣਕਾਂ ਵੇਖੋ। ਸਾਡੇ ਇੱਥੇ ਲਾਗੇ ਮੈਂ ਕੋਠੇ ਚੜਿਆ ਵਾਂ ਤੇ ਵੇਖੋ ਤੁਸੀਂ ਇੱਧਰ ਕਿੰਨੀ ਗੁੱਡੀ ਉੱਡਣ ਡਈ ਆ, ਦੂਰ ਦੂਰ ਤੱਕ ਗੁੱਡੀਆਂ ਉੱਡਣ ਡੀਆਂ, ਵੇਖੋ ਦੂਰ ਦੂਰ ਤੱਕ। ਤੇ ਠੀਕ ਆ, ਹੁਣ ਤੁਹਾਨੂੰ ਵਿਖਾਉਂਦੇ ਆ ਅਸੀਂ ਕੀ ਕੁਛ ਕੀਤਾ, ਕੀ ਕੁਛ ਨਹੀਂ ਕੀਤਾ। ਹੁਣ ਥੱਲੇ ਜਾ ਕੇ ਵਿਖਾਉਂਦੇ ਆ ਤੁਹਾਨੂੰ ਜੋ ਵੀ ਆ। ਥੱਕ ਤਾਂ ਅਸੀਂ ਬੜੇ ਗਏ ਆ, ਗੁੱਡੇ ਤੁਹਾਡੇ ਸਿਰ ਤੋਂ ਲੰਘਣ ਡਏ ਆ। ਆਹ ਵੇਖੋ।
ਤੇ ਗਾਇਸ ਚੈੱਕ ਕਰੋ ਪਹਿਲਾਂ ਸਾਡੀ ਤੁਸੀਂ ਮਿਹਨਤ। ਅੱਜ ਜਿੰਨੀਆਂ ਗੁੱਡੀਆਂ ਲੁੱਟੀਆਂ ਨਾ, ਅੱਜ ਚੈਲੰਜ ਲਿਆ ਸੀ ਗੁੱਡੀਆਂ ਲੁੱਟਣ ਦਾ, ਤੇ ਤੁਹਾਡੇ ਸਾਹਮਣੇ ਹੀ ਅਸੀਂ ਜੋ ਤੁਸੀਂ ਵਲੌਗ ਦੇ ਵਿੱਚ ਵੇਖਿਆ, ਸਾਰੀਆਂ ਗੁੱਡੀਆਂ ਅਸੀਂ ਲੁੱਟ ਕੇ ਲੈਨੇ। ਇੱਕ ਵੀ ਗੁੱਡੀ ਅਸੀਂ ਪੈਸੇ ਦੇ ਕੇ ਖਰੀਦੀ ਨਹੀਂ ਆ, ਸਾਰੀਆਂ ਗੁੱਡੀਆਂ ਲੁੱਟੀਆਂ ਹੀ ਆ। ਕੋਈ ਭੱਜ ਕੇ, ਕੋਈ ਡਿੱਗ ਕੇ, ਕੋਈ ਹੈ ਨਾ ਜ਼ਖੀਰੇ 'ਚ ਵੜ ਕੇ, ਪੈਲੀਆਂ 'ਚ ਵੜ ਕੇ, ਤੇ ਸਾਰੀਆਂ ਗੁੱਡੀਆਂ ਤੁਹਾਡੇ ਸਾਹਮਣੇ। ਟੋਟਲ 28 ਗੁੱਡੀਆਂ ਜਿਹੜੀਆਂ ਅਸੀਂ ਲੁੱਟੀਆਂ, ਉਹ ਵੀ 2-2.5 ਘੰਟਿਆਂ ਦੇ ਵਿੱਚ। ਜ਼ਿਆਦਾ ਟਾਈਮ ਨਹੀਂ ਸੀ ਲਾਇਆ ਅਸੀਂ, ਸਿਰਫ 12 ਕੁ ਵਜੇ ਗਏ ਹਾਂ ਤੇ 2:30 ਵਜੇ ਵਾਪਸ ਆ ਗਏ ਹਾਂ। ਤੇ ਢਾਈਆਂ ਤਿੰਨਾਂ ਘੰਟਿਆਂ ਦੇ ਵਿੱਚ ਇਹ ਗੁੱਡੀਆਂ ਲੁੱਟੀਆਂ ਜਿੰਨੀਆਂ ਤੁਹਾਡੇ ਸਾਹਮਣੇ। ਤੇ ਹਰ ਗੁੱਡੀ ਦਾ ਪ੍ਰਾਈਜ਼ 10 ਰੁਪਈਆਂ ਦਾ ਤਾਂ ਹੀ ਆ ਨਾ। ਤੇ ਸਾਡੇ ਇੱਥੋਂ ਦੇ ਰੇਟ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੁੱਡੀ ਸਭ ਤੋਂ ਵੱਡੀ ਸਾਡੀ, ਮੇਰੇ ਗੁੱਡੇ ਡਿੱਗਦੇ ਜਾਂਦੇ, ਚਲੋ ਤੁਹਾਨੂੰ ਵਿਖਾਉਂਦੇ ਆ। ਤੇ ਆਹ ਜਿਹੜੀ ਗੁੱਡੀ ਆ, ਇਹ ਸਾਡੇ ਸਭ ਤੋਂ ਵੱਡੀ ਗੁੱਡੀ ਜਿਹੜੀ ਅਸੀਂ ਲੁੱਟੀ ਆ। ਤੇ ਇੱਕ ਗੁੱਡੀ ਹੋਰ ਲੁੱਟ ਲਿਆ, ਉਹ ਚੈੱਕ ਕਰੋ ਤੁਸੀਂ। ਤੇ ਇੱਧਰ ਦੇਖੋ, ਆਹ ਸਭ ਤੋਂ ਵੱਡੀ ਗੁੱਡੀ ਆ ਵਾ, ਸਾਡੇ ਇੱਥੇ 100 ਤੋਂ ਪਲੱਸ ਆ ਇਹਦਾ ਪ੍ਰਾਈਸ, 100 ਰੁਪਏ ਤੋਂ ਜ਼ਿਆਦਾ। ਤੇ ਤੁਹਾਨੂੰ ਦੱਸਿਆ ਹਰ ਕੋਈ ਗੁੱਡੀ ਦਾ ਪ੍ਰਾਈਸ 10 ਰੁਪਈਆਂ ਦਾ ਤਾਂ ਹੀ ਆ ਨਾ। ਆਹ ਗੁੱਡਾ ਸਾਡੇ ਆ, ਇਹ ਵੀ ਸਾਡੇ 10-15 ਰੁਪਈਆਂ ਦਾ ਮਿਲਦਾ ਇੱਥੇ। ਤੇ ਤੁਹਾਨੂੰ ਸਾਰੇ ਡਿਜ਼ਾਈਨ ਵਿਖਾਉਣਾ। ਸਭ ਤੋਂ ਘੈਂਟ ਆਹ ਸਭ ਤੋਂ ਵੱਡੀ ਜਿਹੜੀ ਆ ਸਰਦਾਰ ਜੀ ਵਾਲੀ, ਤੇ ਉਹ ਤੋਂ ਥੱਲੇ ਡਿਜ਼ਾਈਨ ਜਿਹੜਾ ਮੈਨੂੰ ਵਧੀਆ ਲੱਗਣ ਡਿਆ ਆ, ਆਹ ਚੈੱਕ ਕਰੋ ਡਿਜ਼ਾਈਨ ਤੁਸੀਂ, ਕੱਪੜੇ ਵਾਲਿਆਂ ਵਾਂਗੂ ਆਰਟੀਕਲ ਚੈੱਕ ਕਰੋ ਤੁਸੀਂ। ਤੇ ਆਹ ਜਿਹੜੀ ਆ ਫਲੈਗ ਵਾਲੀ, ਇਹ ਵੀ ਚੈੱਕ ਕਰੋ, ਇਹ ਵੀ 10 ਰੁਪਈਆਂ ਤੋਂ ਘੱਟ ਇੱਥੇ ਸਾਡੇ ਗੁੱਡੀ ਨਹੀਂ ਮਿਲਦੀ। ਤੇ ਆਹ ਗੁੱਡੀ ਪਿੱਛੇ ਤੇ ਇੱਕ ਸਟੋਰੀ ਆ ਨਾ ਵੀ ਇਹ ਜਿਹੜੀ ਆ ਨਹਿਰ ਦੇ ਵਿੱਚ ਹੀ ਇਹ ਗੁੱਡੀ, ਤੇ ਨਹਿਰ ਦੇ ਵਿੱਚੋਂ ਅਸੀਂ ਕਾਂਢੀ ਪਾ ਕੇ ਤੇ ਫਿਰ ਖਿੱਚੀ ਆ। ਤੇ ਬਾਕੀ ਤੁਸੀਂ ਲਾਓ ਹਿਸਾਬ ਵੀ ਆਹ ਵੀ ਜਿਹੜੀਆਂ ਗੁੱਡੀਆਂ ਇੰਨੀ ਮਿਹਨਤ ਲੱਗੀ ਨਾ ਸਾਨੂੰ ਭੱਜ ਕੇ ਲੁੱਟਣ ਦਾ ਜਿਹੜੀਆਂ ਅਸੀਂ, ਤੇ ਮਤਲਬ ਬਹੁਤ ਜ਼ਿਆਦਾ ਕੰਮ ਹੋਇਆ, ਮਤਲਬ ਸਾਡੀਆਂ ਲੱਤਾਂ ਥੱਕ ਗਈਆਂ, ਅਸੀਂ ਬਹੁਤ ਮਿਹਨਤ ਨਾਲ, ਸਾਡੇ ਬੰਦੇ ਡਿੱਗੇ ਵੀ ਕਈ, ਤੇ ਮੇਰੇ ਤੇ ਬੂਟ ਜਿਹੜੇ ਕਣਕ 'ਚ ਖੁੱਭ ਗਏ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਜੋ ਵੀ ਆ। ਆਹ ਵੇਖੋ ਇੱਕ ਗੁੱਡਾ ਹਾਰਟ ਵਾਲਾ, ਆਹ ਜਿਹੜਾ ਗੁੱਡਾ ਲੁੱਟਿਆ ਨਾ, ਇਹਦੇ ਪਿੱਛੇ ਸਟੋਰੀਆਂ ਇਹ ਤੁਸੀਂ ਵਲੌਗ 'ਚ ਚੈੱਕ ਕਰ ਹੀ ਲਿਆ ਹੋਣਾ ਵੀ ਅਸੀਂ ਕਿਹੜਾ ਗੁੱਡਾ ਕਿਹੜੇ ਤਰੀਕੇ ਨਾਲ ਫੜਿਆ। ਤੇ ਆਹ ਜਿਹੜੀ ਪਤੰਗ ਹੈ ਨਾ, ਸਾਡੇ ਇੱਥੇ 40 ਰੁਪਈਆਂ ਤੋਂ ਘੱਟ ਨਹੀਂ ਮਿਲਦੀ। ਤੁਸੀਂ ਕਹੋਗੇ ਸਾਈਜ਼ ਤੇ ਛੋਟਾ ਆ ਇਹ ਪਤੰਗ ਦਾ, ਪਰ ਇਹ ਕੈਮਰੇ 'ਚ ਤੁਹਾਨੂੰ ਛੋਟੀ ਲੱਗਣ ਡਈ ਆ, ਇੱਥੇ ਸਾਡੇ ਮਹਿੰਗਾਈ ਦੇ ਹਿਸਾਬ ਨਾਲ ਹੀ ਦੱਸਣਾ ਆ। ਤੇ ਡਿਜ਼ਾਈਨ ਲੱਗ ਗਿਆ ਕਿ ਚੈੱਕ ਕਰਾਓ, ਤੁਹਾਨੂੰ ਦਿਖਾਉਂਦੇ ਆ। ਆਹ ਚੈੱਕ ਕਰੋ ਤੁਸੀਂ ਪਰੀ। ਤੇ ਇਹ ਟੋਟਲ ਕਿੰਨੇ ਦੇ ਗੁੱਡੇ ਬਣਦੇ ਆ, ਇਹਦਾ ਪ੍ਰਾਈਸ ਕੀ ਆ ਜੇ ਤੁਸੀਂ ਬਾਜ਼ਾਰੋਂ ਖਰੀਦਦੇ ਜੇ? ਅਸੀਂ ਤਾਂ ਚਲੋ ਲੁੱਟੇ ਆ ਤੇ ਪਰ ਮਿਹਨਤ ਬਹੁਤ ਜ਼ਿਆਦਾ ਲੱਗੀ ਆ। ਇਹ ਗੁੱਡੇ ਦੇ ਉੱਤੇ ਹੋਰ ਵੀ ਤੁਹਾਨੂੰ ਅੱਗੇ ਵੀਡੀਓ ਚੈਲੰਜ ਵਾਲੀਆਂ ਵੀ ਹੋਰ ਮਿਲਣਗੀਆਂ, ਪਰ ਅੱਜ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਵੀ ਸਿਰਫ ਲੁੱਟ ਕੇ ਗੁੱਡੇ ਤੇ ਅਸੀਂ ਕਿੰਨਾ, ਮਤਲਬ ਜੇ ਤਾਂ ਬਚਾਏ ਪੈਸੇ, ਜੇ ਅਸੀਂ ਮੰਨ ਲਓ ਇਹ ਬਾਜ਼ਾਰ 'ਚੋਂ ਖਰੀਦਦੇ ਤਾਂ ਅਸੀਂ ਕਿੰਨੇ ਦੇ ਖਰੀਦਣੇ ਸੀ, ਉਹ ਚੀਜ਼ ਤੁਹਾਨੂੰ ਸਾਰੀ ਕਾਊਂਟ ਕਰਕੇ ਕੱਲੇ ਕੱਲੇ ਪ੍ਰਾਈਸ ਤੇ ਉਹ ਤੁਹਾਨੂੰ ਮੈਂ ਦੱਸ ਦੂੰਗਾ। ਬਾਕੀ ਆ ਵੀ ਚੈੱਕ ਕਰੋ ਤੁਸੀਂ ਗੁੱਡਾ ਆ ਜਿਹੜਾ ਆ, ਤੁਸੀਂ ਨਿੱਕੇ ਹੁੰਦਿਆਂ ਵੀ ਇਹੋ ਜਿਹਾ ਬਹੁਤ ਉਡਾਇਆ ਹੋਊਗਾ ਗੁੱਡੇ ਆ, ਚੱਲਦੇ ਬੜੇ ਹੁੰਦੇ ਸੀ ਇਹ। ਤੇ ਆ ਜਿਹੜੇ ਇਹਨੂੰ ਵੀ ਕਹਿੰਦੇ ਹੁੰਦੇ ਛੱਜ ਵਾਲਾ ਗੁੱਡਾ, ਇਹਦੇ ਪਿੱਛੇ ਆ ਵੇਖੋ ਕਿੱਡਾ ਤਕੜਾ ਪੂੰਝਾ ਜਿਹਾ ਲੱਗਾ। ਇਹ ਟੋਟਲ 28 ਗੁੱਡੇ ਆ। ਤੇ ਆ ਵੀ ਚੈੱਕ ਕਰੋ ਤੁਸੀਂ ਗੁੱਡਾ, ਆਹ ਥੋੜਾ ਜਿਹਾ ਟੇਪ ਲਾ ਕੇ ਅਸੀਂ ਜੋੜਿਆ, ਪਾੜ ਗਿਆ ਸੀ ਇਹ।
ਬਾਕੀ ਚਲੋ ਤੁਹਾਨੂੰ ਪ੍ਰਾਈਜ਼ ਟੋਟਲ ਕਰਕੇ ਇਹਨਾਂ ਦਾ ਕਿੰਨੇ ਪ੍ਰਾਈਜ਼ ਬਣਦਾ ਇਹਨਾਂ ਦਾ, ਉਹ ਚੀਜ਼ ਤੁਹਾਨੂੰ ਦੱਸਦੇ ਆ। ਤੇ ਤੁਸੀਂ ਮਤਲਬ ਬਾਜ਼ਾਰੋਂ ਲੈਂਦੇ ਜੇ ਤੇ ਕਿੰਨੇ ਦੇ ਪੈਂਦੇ ਆ, ਤੇ ਐਦਾਂ ਤੁਸੀਂ ਮਤਲਬ ਲੁੱਟਦੇ ਤੇ ਕਿੰਨਾ ਤੁਸੀਂ ਪੈਸੇ ਬਚਾ ਲੈਂਦੇ ਜੇ ਆਪਦੇ। ਤੇ ਬਾਕੀ ਮਿਹਨਤ ਚਲੋ ਲੱਗਦੀ ਆ, ਸਰੀਰ ਦੀ ਐਕਟੀਵਿਟੀ ਹੁੰਦੀ ਆ, ਉਹ ਤੁਹਾਨੂੰ ਦੱਸ ਦਿੰਦੇ ਆ ਕਿੰਨੇ ਦਾ ਪ੍ਰਾਈਜ਼ ਹੈ। ਪਹਿਲੇ ਤੁਹਾਨੂੰ ਪ੍ਰਾਈਜ਼ ਹੀ ਦੱਸਦੇ ਹੁਣ, ਠੀਕ ਹੈ, ਟੋਟਲ ਕਰਕੇ ਦੱਸਦੇ ਆ। ਜੇ ਇੱਕ ਇੱਕ ਦਾ ਦੱਸਣ ਲੱਗੇ ਤੇ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆਪਣੀ। ਤੇ ਗਾਇਸ, ਜਿਵੇਂ ਤੁਹਾਨੂੰ ਹੁਣ ਅਸੀਂ ਦੱਸਿਆ ਸੀ ਕਿ ਪ੍ਰਾਈਜ਼ ਤੁਹਾਨੂੰ ਪੂਰਾ ਟੋਟਲ ਕਰਕੇ ਦੱਸਦੇ ਆ ਵੀ ਕਿੰਨੇ ਦਾ ਬਣਦਾ ਵਾ ਇਹ। ਤੇ ਅਸੀਂ ਪ੍ਰਾਈਜ਼ ਟੋਟਲ ਕੀਤਾ, ਚੈੱਕ ਕਰੋ, ਤੁਹਾਨੂੰ ਦਿਖਾਉਂਦੇ ਆ। ਅਸੀਂ ਇੱਥੋਂ ਦੇ ਰੇਟ ਦੇ ਹਿਸਾਬ ਨਾਲ ਪਹਿਲਾਂ ਤੁਸੀਂ ਪ੍ਰਾਈਜ਼ ਚੈੱਕ ਕਰੋ। ਆਹ ਸਾਰੇ ਅਸੀਂ ਪ੍ਰਾਈਜ਼ ਕੀਤੇ ਆ ਪਲੱਸ ਤੇ 555, 555 ਰੁਪਏ ਇਹਦਾ ਟੋਟਲ ਪ੍ਰਾਈਜ਼ ਬਣ ਡਿਆ ਸਾਡੇ ਅਕੋਰਡਿੰਗ। ਜਿੰਨੇ ਦੀ ਅਸੀਂ ਗੁੱਡੀਆਂ ਫੜੀਆਂ, ਉਸ ਤਰ੍ਹਾਂ ਪ੍ਰਾਈਜ਼ ਇਹਨਾਂ ਦਾ ਜ਼ਿਆਦਾ ਵਾ। ਅਸੀਂ ਚਲੋ ਆਪਦੇ ਹਿਸਾਬ ਨਾਲ ਲਾਇਆ ਕਿਉਂਕਿ ਅਸੀਂ ਖਰੀਦੀਆਂ ਨਹੀਂ, ਅਸੀਂ ਲੁੱਟੀਆਂ। ਜੇ ਤੁਸੀਂ ਇਹਨਾਂ ਨੂੰ ਬਾਜ਼ਾਰ ਚੋਂ ਖਰੀਦਦੇ ਜੇ ਤੇ ਬਾਜ਼ਾਰ ਚੋਂ ਖਰੀਦਣ ਦੇ ਉੱਤੇ ਤੁਹਾਨੂੰ ਇਹ 700-800 ਰੁਪਏ ਤੋਂ ਉੱਪਰ ਦੀਆਂ ਗੁੱਡੀਆਂ ਹੈਗੀਆਂ, ਕਿਉਂਕਿ ਇਹ 28 ਗੁੱਡੀਆਂ ਵਾ ਤੇ 28 ਦਾ ਇੱਕੋ ਜਿਹਾ ਸਾਈਜ਼ ਨਹੀਂ ਆ। ਜੇ ਤੁਸੀਂ ਆਹ ਸਾਈਜ਼ ਦੀ ਪਤੰਗ ਲੈਣ ਜਾਓ ਨਾ ਬਾਜ਼ਾਰ ਦੇ ਵਿੱਚ ਤੇ ਤੁਹਾਨੂੰ 12, 200-250 ਦੀਆਂ 12 ਗੁੱਡੀਆਂ ਮਿਲਦੀਆਂ ਵਾ ਇਹ। ਤੇ ਪਰ ਇਹ ਹੈਗੀਆਂ ਵੀ ਛੋਟੀਆਂ, ਚੈੱਕ ਕਰੋ। ਮੇਰੇ ਹਿਸਾਬ ਨਾਲ ਸਭ ਤੋਂ ਛੋਟੀ ਗੁੱਡੀ ਇਹੋ ਹੀ ਆ ਜਿਹੜੀ ਅਸੀਂ ਲੁੱਟੀ ਆ। ਤੇ ਉਹ ਤੋਂ ਉੱਤੇ ਦੇ ਆਹ ਚੈੱਕ ਕਰੋ ਤੁਸੀਂ, ਵੱਡੇ 100 ਤੋਂ ਉੱਪਰ ਵਾਲੀ ਸਾਡੇ ਇੱਥੇ। ਤੇ ਆਹ ਜਿਹੜੇ ਗੁੱਡੇ ਆ ਬਾਕੀ ਇਹ ਵੀ ਤੁਹਾਨੂੰ ਦੱਸ ਦਿੰਨੇ ਆ, 50-60 ਰੁਪਏ ਤੋਂ ਉੱਪਰ ਆ, 40 ਰੁਪਈਆਂ ਤੋਂ ਉੱਪਰ ਆ ਸਾਰੇ ਗੁੱਡੇ। ਤੇ ਟੋਟਲ ਇਹਨਾਂ ਦਾ ਪ੍ਰਾਈਜ਼ ਜੋ ਅਸੀਂ ਕੱਢਿਆ ਉਹ 555 ਰੁਪਏ ਕੱਢਿਆ। ਤੇ ਜੇ ਤੁਸੀਂ ਬਾਜ਼ਾਰ ਤੋਂ ਲੈਣ ਜਾਓਗੇ ਤੇ ਦੁਕਾਨ ਦੇ ਹਿਸਾਬ ਨਾਲ ਤੁਹਾਨੂੰ ਮਹਿੰਗਾ ਹੀ ਪਊਗਾ ਇਹ, 700-800 ਦੇ ਕਰੀਬ ਤੁਹਾਨੂੰ ਇੰਨੀਆਂ ਗੁੱਡੀਆਂ ਪੈਣੀਆਂ ਵਾ। ਤੇ ਅਸੀਂ ਬੜੀ ਮਿਹਨਤ ਨਾਲ ਲੁੱਟੀਆਂ। ਔਰ ਹਾਂ, ਇਹਦੇ ਨਾਲ ਜਿਹੜੀ ਡੋਰ ਆਈ ਉਹ ਵੀ ਚੈੱਕ ਕਰੋ। ਆਹ ਵੇਖੋ, ਐਡਾ ਤਗੜਾ ਪਿੰਨਾ ਹੋ ਗਿਆ ਡੋਰ ਦਾ। ਇਹ ਚਲੋ ਚਾਈਨਾ ਦੀ ਡੋਰ ਆ, ਚਾਈਨਾ ਦੀ ਡੋਰ ਉਡਾਉਣੀ ਨਹੀਂ ਚਾਹੀਦੀ, ਮੈਂ ਤਾਂ ਇਹੋ ਹੀ ਕਹੂੰਗਾ। ਤੇ ਬਾਕੀ ਤੁਸੀਂ ਇਹ ਚੈੱਕ ਕਰੋ ਵੀ ਇੰਨੀ ਡੋਰ ਤੁਸੀਂ ਬਾਜ਼ਾਰ 'ਚੋਂ ਲਓਗੇ ਨਾ ਤੇ ਐਡਾ ਪਿੰਨਾ ਤੁਸੀਂ ਕਰੋਗੇ ਬਾਜ਼ਾਰ 'ਚ ਤਾਂ 150-200 ਰੁਪਏ ਦੀ ਡੋਰ ਆ ਆਹ, ਕਿਉਂਕਿ ਇਹਦੇ ਥੱਲੇ ਕੋਈ ਵੱਟਾ ਨਹੀਂ ਆ ਜਾਂ ਐਡਾ ਤਗੜਾ ਕਾਗਜ਼ ਨਹੀਂ ਆ ਤੁਹਾਨੂੰ ਦਿਖਾਉਣ ਦਾ ਕਰਕੇ। ਇਹ ਪੂਰੀ ਦੀ ਪੂਰੀ ਡੋਰ ਹੀ ਆ ਥੱਲੋਂ ਤੱਕ ਜਿਹੜੀ ਗੁੱਡਿਆਂ ਦੇ ਮਗਰ ਆਈ ਆ। ਤੇ ਅੱਧੀ ਡੋਰ ਤੇ ਅਸੀਂ ਸੁੱਟ ਹੀ ਦਿੱਤੀ ਤੇ ਅੱਧੀ ਤਾਂ ਅਸੀਂ ਵਲੇਟੀ ਨਹੀਂ ਆ। ਤੇ ਆਹ ਸਿਰਫ ਤੁਹਾਨੂੰ ਵੀਡੀਓ 'ਚ ਵਿਖਾਉਣ ਦਾ ਕਰਕੇ ਇੰਨੀ ਅਸੀਂ ਲੈ ਕੇ ਆਏ ਆ ਤੇ ਹਜੇ ਹੋਰ ਡੋਰ ਵਲੇਟਣ ਡਏ ਅਸੀਂ ਇਹਦੇ ਉੱਤੇ। ਤੇ 200 ਰੁਪਏ ਦੀ ਚਲੋ ਇਹ ਡੋਰ ਲਾ ਲਓ ਤੁਸੀਂ। ਤੇ ਬਾਕੀ ਇੱਧਰ ਦੇਖੋ ਹਜੇ, ਆਹ ਵੇਖੋ ਡੋਰ ਜਿਹੜੀ ਹਜੇ ਇਹਦੇ ਉੱਤੇ ਵਲੇਟਣੀ ਆ। ਤੇ 700-800 ਰੁਪਏ ਦਾ ਸਾਡੇ ਗੁੱਡੇ ਹੋ ਗਏ ਤੇ 200-250 ਰੁਪਏ ਦੀ ਅਸੀਂ ਡੋਰ ਲੁੱਟ ਲਈ। ਕਹਾਂਗੇ ਜੇ ਤੁਸੀਂ ਗੱਟੂ ਲੈਂਦੇ ਚਾਈਨਾ ਦਾ ਤੇ ਤੁਹਾਨੂੰ 700-800 ਦਾ ਕਰੀਬ ਮਿਲਣਾ, 900-900 ਦਾ ਗੱਟੂ ਵੀ ਮਿਲ ਰਿਹਾ ਵਾ। ਚਲੋ ਅਸੀਂ ਉਹ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਲੈਂਦੇ ਵੀ ਨਹੀਂ ਆ ਉਹ ਚੀਜ਼ਾਂ। ਤੇ ਗੁੱਡਿਆਂ ਦੇ ਪ੍ਰਾਈਜ਼ ਤੁਹਾਨੂੰ ਦੱਸਤੀ ਆ 800, 555 ਤੇ ਅਸੀਂ ਆਪ ਟੋਟਲ ਕੀਤੇ ਆ। ਉਹਦੇ ਤੋਂ ਬਾਅਦ ਕੀ ਹੋ ਗਿਆ, ਚਲੋ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਅਸੀਂ ਕਨਕਲੂਜਨ ਇਹ ਕੱਢਿਆ, ਕਨਕਲੂਜਨ ਵੀ ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਲੈਂਦੇ ਤੁਹਾਡਾ 800-900 ਰੁਪਇਆ ਖੁੱਲਣਾ ਤੇ ਡੋਰ ਦਾ ਪਾ ਕੇ ਤੇ ਤੁਹਾਡਾ 1000 ਤੋਂ ਉੱਪਰ ਚੱਲ ਜਾਣਾ ਵਾ। ਬਾਕੀ ਕੋਈ ਚੱਕਰ ਨਹੀਂ ਹੈ, ਗੁੱਡੇ ਗੱਡੇ ਹੋਰ ਆਉਣ ਡਿਆ, ਹੋਰ ਲੁੱਟਾਂਗੇ। ਤੇ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਹੋਰ ਗੁੱਡੇ ਲੁੱਟੋ, ਤੁਸੀਂ ਵੀ ਲੁੱਟੋ, ਭਲੇ ਖੋਹ ਨਾ ਕਿਸੇ ਜਵਾਕ ਕੋਲੋਂ, ਲੁੱਟੋ, ਸਿਰਫ ਤੁਹਾਨੂੰ ਮਜ਼ਾ ਆਊਗਾ, ਤੁਹਾਡੀਆਂ ਬਚਪਨ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਹੋਣਗੀਆਂ। ਤੇ ਸਾਨੂੰ ਤੇ ਬਹੁਤ ਜ਼ਿਆਦਾ ਮਜ਼ਾ ਆਇਆ, 5-7 ਸਾਲਾਂ ਦੇ ਬਾਅਦ ਗੁੱਡੇ ਲੁੱਟੇ ਅਸੀਂ, ਨਿੱਕੇ ਹੁੰਦੇ ਤੇ ਬਹੁਤ ਗੁੱਡੇ ਲੁੱਟ ਛੱਡੇ ਆ। ਅੱਜ ਸਿਰਫ ਵੀਡੀਓ 'ਚ ਵਿਖਾਉਣ ਦਾ ਕਰਕੇ, ਵਲੌਗ 'ਚ ਵਿਖਾਉਣ ਦਾ ਕਰਕੇ, ਤੁਹਾਡੇ ਕਰਕੇ ਅਸੀਂ ਸਿਰਫ ਗੁੱਡੇ ਲੁੱਟੇ ਆ। ਚਲੋ ਉਡਾਉਣੇ ਦੇ ਭਲਾ ਚਲੋ ਅਸੀਂ ਆ, ਪਰ ਮਜ਼ਾ ਬਹੁਤ ਆਇਆ, ਯਾਦਾਂ ਬਚਪਨ ਦੀਆਂ ਤਾਜ਼ਾ ਹੋ ਗਈਆਂ। ਮੇਰੇ ਨਾਲ ਹੋਰ ਵੀ ਤਿੰਨ ਜਣੇ, ਸਾਡੀ ਤਿੰਨਾਂ ਦੀ ਮਿਹਨਤ ਆ ਤੇ ਮਿਹਨਤ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿੰਨੀ ਆ। ਤੇ ਜੇ ਅਸੀਂ ਬਾਜ਼ਾਰ 'ਚ ਲੈਂਦੇ ਸਾਡਾ 1000 ਰੁਪਇਆ ਲੱਗ ਜਾਣਾ ਸੀ ਇਹ।
ਤੇ ਹੁਸਨ ਆ ਮੇਰੇ ਨਾਲ, ਉਹ ਵੀਰ ਆ ਜਿਹੜਾ ਕੈਮਰਾ ਚਲਾਉਣ ਡਿਆ ਆ। ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਤੁਸੀਂ ਦੱਸੋ ਕਿੰਨਾ ਕੁ ਤੁਹਾਨੂੰ?
ਬਹੁਤ ਬਹੁਤ ਵਧੀਆ ਆ, ਬਹੁਤ।
ਐਕਸਪੀਰੀਅੰਸ?
ਹਾਂ, ਬਹੁਤ ਘੈਂਟ, ਬਚਪਨ ਦੀ ਯਾਦ ਆ ਗਈ।
ਹਾਂ, ਬਚਪਨ ਦੀ ਯਾਦ ਆ ਗਈ। ਚਲੋ ਹਾਲੇ ਵੀ ਸਾਡੇ ਤੇ ਬਚਪਨ ਹੀ ਹੈ ਕਿ ਸਾਡੇ ਕਿਹੜਾ ਕਿਤੇ ਵਿਆਹ ਹੋ ਗਏ, ਨਾ ਸਾਡੀ ਇੰਨੀ ਉਮਰ ਹੀ ਆ। ਤੇ ਬਾਕੀ ਚਲੋ ਠੀਕ ਆ, ਹੁਣ ਇਦਾਂ ਵਲੌਗ ਕੰਟੀਨਿਊ ਕਰਦੇ ਆ। ਲੋਹੜੀ ਦਾ ਸਪੈਸ਼ਲ ਵਲੌਗ ਹੈ, ਸਪੈਸ਼ਲ ਤਰੀਕੇ ਦੇ ਨਾਲ ਹੀ ਤੁਹਾਡੇ ਕੋਲ ਆਊਗਾ। ਤਾਂ ਅਸੀਂ ਕੁਝ ਸਪੈਸ਼ਲ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਡੀਆਂ ਵੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮੁੱਕਿਆ ਨਹੀਂ ਵਲੌਗ ਅਜੇ, ਹੱਲੇ ਹੋਰ ਪਿਆ ਵਾ। ਤੁਹਾਨੂੰ ਸਿਰਫ ਰੇਟ ਦੱਸਣਾ ਸੀ, ਇਹਨਾਂ ਦਾ ਰੇਟ ਦੱਸਤਾ ਵੀ ਤੁਸੀਂ ਬਾਜ਼ਾਰ ਚੋਂ ਇੰਨੀਆਂ ਚੀਜ਼ਾਂ ਲੈਂਦੇ ਤਾਂ 1000 ਤੋਂ ਉੱਪਰ ਪੈਸੇ ਲੈ ਕੇ ਹੀ ਜਾਇਓ, ਫਿਰ ਤੁਹਾਡੇ ਕੋਲ ਇੰਨੀਆਂ ਚੀਜ਼ਾਂ ਆਉਣੀਆਂ ਜੇ। ਤੇ ਜੇ ਸਾਡੇ ਵਾਂਗੂ ਲੁੱਟੋਗੇ, ਭੱਜੋਗੇ, ਨਾਲੇ ਤੁਹਾਨੂੰ ਮਜ਼ਾ ਆਊਗਾ, ਬਚਪਨ ਦੀਆਂ ਜਿਹੜੀਆਂ ਯਾਦਾਂ ਤਾਜ਼ੀਆਂ ਹੋਣਗੀਆਂ ਤੇ ਤੁਹਾਡੇ ਪੈਸੇ ਵੀ ਬਚਣਗੇ ਗਾਇਸ। ਹੁਣ ਆਪਾਂ ਵਲੌਗ ਇੱਦਾਂ ਅੱਗੇ ਕੰਟੀਨਿਊ ਕਰਦੇ ਹਾਂ। ਤੇ ਗਾਇਸ ਚੈੱਕ ਕਰੋ, ਹੁਣ ਗੁੱਡੀ ਡਾ ਵੀ ਲਈ ਅਸੀਂ, ਲੁੱਟੀ ਗੁੱਡੀ ਡਾਲੀ ਆ। ਤੇ ਹੁਣ ਕੋਈ ਨਹੀਂ ਡਾਉਂਦੇ ਆ ਤੇ ਫਿਰ ਬਾਅਦ ਚ ਵੇਖਦੇ ਕੀ ਕਰਨਾ।
ਲੁੱਟ ਕੇ ਲੈ ਆਏ। ਆ ਤੇਰੇ ਮਗਰ ਕੀ ਆ?
ਪਿੰਨਾ ਕਿੱਥੇ ਆ? ਤੈਨੂੰ ਦਿਖਣ ਨਹੀਂ ਡਿਆ ਕਿੱਥੇ ਆ?
ਤੇਰੀ ਕਿਹੜਾ ਕਿ ਚੁੱਕ ਜਾਂਦੀ ਲੱਗਦੀ ਮਗਰ।
ਗਾਇਸ ਹੁਸਨ ਨੇ ਇੱਕ ਗੁੱਡਾ ਵੜਤਾ, ਬਹੁਤ ਬਹੁਤ ਮੁਬਾਰਕਾਂ।
ਪਿੰਨੇ ਵਾਲੀ ਡੋਰ ਨਹੀਂ, ਪਿੰਨੇ ਵਾਲੀ ਡੋਰ ਨਹੀਂ।
ਤੇ ਕੋਈ ਨਹੀਂ, ਹੁਣ ਅਗਲੇ ਨਾਲ ਵੇਚਾ ਪਾ ਆਉ ਨਾ ਚੁੱਕ ਦੇ ਉਹਨਾਂ ਦਾ ਤੂੰ।
ਖਲੋਇਆ ਹੁਣ ਡਾ ਤੇ ਲੈਣ ਦੇ, ਤੇ ਹੁਣ ਇੱਦਾਂ ਕਹੀ ਜਾਂਦੇ।
ਚੁੱਕ ਦੇ ਹੁਣ।
ਗਾਇਸ ਹੁਣ ਹੋ ਗਿਆ ਹਨੇਰਾ ਤੇ ਇਹ ਵਲੌਗ ਦੇ ਵਿੱਚ ਜਿੱਦਾਂ ਤੁਸੀਂ ਵੇਖਿਆ ਕਿ ਲੋਹੜੀ ਦਾ ਸਪੈਸ਼ਲ ਵਲੌਗ ਸੀ ਤੇ ਸਪੈਸ਼ਲ ਵਲੌਗ ਦੇ ਵਿੱਚ ਅਸੀਂ ਕੀਤਾ ਗੁੱਡੀਆਂ ਗੱਡੀਆਂ ਲੁੱਟਣ ਗਏ ਤੇ ਲੁੱਟ ਕੇ ਲਿਆਂਦੀਆਂ ਤੇ ਉਸ ਤੋਂ ਬਾਅਦ ਅਸੀਂ ਡਾਈਆਂ ਵੀ, ਤੁਹਾਨੂੰ ਦੱਸਿਆ ਵੀ ਅਸੀਂ ਸਾਨੂੰ ਕੀ ਪ੍ਰੋਫਿਟ ਹੋਇਆ ਅੱਜ ਦੇ ਦਿਨ 'ਚ ਗੁੱਡੀਆਂ ਲੁੱਟ ਕੇ। ਲਾਸ ਤਾਂ ਨਹੀਂ ਚਲੋ ਹੋਇਆ, ਪ੍ਰੋਫਿਟ ਹੋਇਆ। ਜੇ ਅਸੀਂ ਉਨੀਆਂ ਗੁੱਡੀਆਂ ਲੈਂਦੇ ਦੁਕਾਨ ਤੋਂ ਤਾਂ ਸਾਨੂੰ ਕਿੰਨੇ ਦੀਆਂ ਪੈਣੀਆਂ ਸੀ ਉਹ ਸਾਰਾ ਕੁਛ। ਤੇ ਮਜ਼ਾ ਵੀ ਆਇਆ, ਪੁਰਾਣੀਆਂ ਯਾਦਾਂ ਵੀ ਥੋੜ੍ਹੀਆਂ ਜਿਹੀਆਂ ਤਾਜ਼ਾ ਹੋ ਗਈਆਂ। ਤੇ ਤੁਸੀਂ ਵੀ ਦੱਸੋ ਕਦੀ ਗੁੱਡੀ ਲੁੱਟੀ ਆ ਜਾਂ ਨਹੀਂ ਲੁੱਟੀ, ਜਾਂ ਤੁਸੀਂ ਕੀ ਕੀ ਕਰਦੇ ਰਹੇ ਆਪਦੇ ਹਨਾ ਇਹ ਬਚਪਨ ਦੇ ਵਿੱਚ ਜਾਂ ਹੁਣ ਵੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਦੇ ਵਲੌਗ ਹੋਰ ਵੀ ਘੈਂਟ ਘੈਂਟ ਆਉਣ ਦਾ ਵੇ ਆ, ਬਹੁਤ ਵਧੀਆ ਵਧੀਆ ਵਲੌਗ ਹੀ ਆਉਣਗੇ ਹੁਣ, ਇਹ ਆ ਮੇਰਾ ਪ੍ਰੋਮਿਸ ਆ ਤੁਹਾਡੇ ਨਾਲ। ਤੇ ਇਸ ਵਲੌਗ ਦੇ ਵਿੱਚ ਬਸ ਇੰਨਾ। ਜੇ ਵਧੀਆ ਲੱਗਾ ਹੋ ਤਾਂ ਲਾਈਕ ਕਰ ਦਿਓ, ਚੈਨਲ ਤੋਂ ਨਵੇਂ ਹੋ ਤਾਂ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਉਹਨਾਂ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਅੱਲਾ ਹਾਫਿਜ਼।